ਬੇਗੋਵਾਲ ਦੇ ਸਰਕਾਰੀ ਕਾਲਜ ਵਿਖੇ ਮਨਾਇਆ ਗਿਆ ਲੋਹੜੀ ਦਾ ਤਿਉਹਾਰ। ਬੇਗੋਵਾਲ ਦੇ ਸਰਕਾਰੀ ਕਾਲਜ ਵਿਖੇ ਲੋਹੜੀ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਲਾਇਨਜ ਕਲੱਬ ਪ੍ਰਿੰਸ ਤਿੰਨ ਸੌ ਈ ਤਿੰਨ ਸੌ ਇੱਕੀ ਡੀ ਦੇ ਨੰਬਰਦਾਰ ਲਖਵਿੰਦਰ ਸਿੰਘ ਲੱਖਾ ਬੋਲੀ ਆਪਣੀ ਸਮੁੱਚੀ ਟੀਮ ਸਣੇ ਉੱਥੇ ਪੁੱਜੇ ਅਤੇ ਲੋਹੜੀ ਦਾ ਤਿਉਹਾਰ ਮਨਾਇਆ। ਇਸ ਮੌਕੇ ਭੁੱਗਾ ਬਾਲਿਆ ਗਿਆ ਅਤੇ ਮੂੰਗਫਲੀਆਂ ਰਿਉੜੀਆਂ ਵੀ ਵੰਡੀਆਂ ਗਈਆਂ। ਇਸ ਮੌਕੇ ਵਧਾਈ ਦਿੰਦਿਆਂ ਨੰਬਰਦਾਰ ਲਖਵਿੰਦਰ ਲੱਖਾ ਬੋਲੀ ਨੇ ਕੀ ਆਖਿਆ?
ਸਾਰਿਆਂ ਨੂੰ ਜੀ ਬਹੁਤ ਬਹੁਤ ਧੰਨਵਾਦ, ਪ੍ਰਿੰਸੀਪਲ ਸਾਹਿਬ ਦਾ, ਪੂਰੇ ਸਟਾਫ ਦਾ, ਬੱਚਿਆਂ ਦਾ। ਜੀ ਆਇਆਂ ਨੂੰ। ਇਹ ਲੋਹੜੀ ਦਾ ਤਿਉਹਾਰ, ਮਾਘੀ ਦਾ ਤਿਉਹਾਰ ਸਾਡੇ ਲਾਇਨਸ ਕਲੱਬ ਪ੍ਰਿੰਸ ਤਿੰਨ ਸੌ ਡੀ ਇੱਕੀ ਬੇਗੋਵਾਲ ਇੰਟਰਨੈਸ਼ਨਲ ਕਲੱਬ ਏ। ਪਹਿਲਾਂ ਵੀ ਅਸੀਂ ਕੋਈ ਸਮਾਂ ਇੱਥੇ ਆਏ ਸੀ। ਪ੍ਰਿੰਸੀਪਲ ਸਾਹਿਬ ਨੇ ਬਹੁਤ ਸੋਹਣੀਆਂ ਸਾਨੂੰ ਇਸ ਤੇ ਜਾਗਰੂਕ ਕੀਤਾ ਕਿ ਇਹ ਕਾਲਜ ਕਿਸ ਵਾਸਤੇ ਬਣਿਆ। ਅੱਜ ਇਹ ਬਹੁਤ ਵੱਡਾ ਦਿਨ ਹੈ ਭਾਈ, ਸਾਰਾ ਸਟਾਫ ਵਧਾਈ ਦੇ ਪਾਤਰ ਹੋ ਕਿ ਜਿਨ੍ਹਾਂ ਨੇ ਅੱਜ ਲੋਹੜੀ ਦਾ ਤਿਉਹਾਰ ਮਨਾ ਕੇ ਇਸ ਤਰ੍ਹਾਂ ਆਪਣਾ ਮਨੋਰੰਜਨ ਕੀਤਾ। ਸਾਡਾ ਲਾਇਨਸ ਕਲੱਬ ਤੁਹਾਡੇ ਸਕੂਲ ਵਾਸਤੇ, ਕਾਲਜ ਵਾਸਤੇ ਭਾਈ ਬਿਲਕੁਲ ਹਾਜ਼ਰ ਹੈ। ਸਾਡੀ ਗਵਰਨਮੈਂਟ ਵੀ ਹਾਜ਼ਰ ਹੈ। ਕਿਸੇ ਵੀ ਚੀਜ਼ ਦੀ ਲੋੜ ਹੈ ਤੇ ਭਾਈ ਸਾਨੂੰ ਜ਼ਰੂਰ ਦੱਸਿਆ ਜਾਵੇ, ਅਸੀਂ ਤੁਹਾਡੇ ਨਾਲ ਹਾਂ। ਸਾਡੇ ਬੇਗੋਵਾਲ ਤੋਂ ਵੀ ਸਾਡੇ ਲੰਬੜਦਾਰ ਸਾਹਿਬ, ਨਿਸ਼ਾਨ ਸਾਹਿਬ, ਗੁਰਪ੍ਰੀਤ ਵੜੈਚ ਸਾਹਿਬ, ਹੋਰ ਸਾਡੇ ਲਾਇਨਸ ਕਲੱਬ ਦੇ ਬਹੁਤ ਸਾਰੇ ਮੈਂਬਰ ਹਨ ਜੋ ਕਿ ਅੱਜ ਨਹੀਂ ਪਹੁੰਚ ਸਕੇ। ਫਿਰ ਤੁਹਾਡੇ ਪ੍ਰੋਗਰਾਮ 'ਚ ਅਸੀਂ ਆਵਾਂਗੇ। ਅੱਜ ਅਸੀਂ ਸਾਰਿਆਂ ਦਾ ਜੀ ਦਿਲੋਂ ਧੰਨਵਾਦ ਕਰਦੇ ਹਾਂ, ਪ੍ਰਿੰਸੀਪਲ ਸਾਹਿਬ ਤੁਹਾਡਾ ਵੀ, ਤੁਹਾਡੇ ਸਟਾਫ ਦਾ ਵੀ ਤੇ ਤੁਹਾਡੇ ਆਏ ਹੋਏ ਬੱਚਿਆਂ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਆਏ ਨੇ ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਸਾਰੇ ਸਟਾਫ ਮੈਂਬਰਸ ਵੱਲੋਂ ਵੀ ਤੁਹਾਡਾ ਇੱਥੇ ਆਏ ਤੇ ਨਿੱਘਾ ਸਵਾਗਤ। ਤੇਰਾਂ ਤਰੀਕ, ਤੇਰਾਂ ਜਨਵਰੀ ਨੂੰ ਲੋਹੜੀ ਦਾ ਦਿਨ ਮਨਾਇਆ ਜਾਂਦਾ ਹੈ, ਪਰ ਪ੍ਰਿੰਸੀਪਲ ਸਾਹਿਬ ਦੇ ਮਨ ਦੇ ਵਿੱਚ ਗੱਲ ਸੀ ਕਿ ਆਪਾਂ ਇਹ ਦਿਨ ਇੱਕ ਦਿਨ ਪਹਿਲਾਂ ਮਨਾਵਾਂਗੇ ਔਰ ਸਪੈਸ਼ਲੀ ਇਹਨਾਂ ਨੇ ਆਪਣੀਆਂ ਐਫਰਟਸ ਕਰਕੇ ਮੀਟਿੰਗ ਕੀਤੀ। ਮੀਟਿੰਗ ਤੋਂ ਬਾਅਦ ਫਿਰ ਇਹਨਾਂ ਨੇ ਮੁੱਖ ਮਹਿਮਾਨਾਂ ਜੀ ਨੂੰ ਚੁਣਿਆ ਕਿ ਕਿਹਨਾਂ ਨੂੰ ਬੁਲਾਉਣਾ ਹੈ। ਉਸ ਤੋਂ ਬਾਅਦ ਫਿਰ ਇਹ ਪ੍ਰੋਗਰਾਮ ਜਿਹੜਾ ਹੈ ਅਰੇਂਜ ਕੀਤਾ ਹੈ। ਸਾਰੇ ਵਿਦਿਆਰਥੀ ਸਪੈਸ਼ਲ ਅੱਜ ਆਏ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ ਛੁੱਟੀਆਂ ਚੱਲਦੀਆਂ ਸੀ, ਛੁੱਟੀਆਂ ਤੋਂ ਬਾਅਦ ਸਪੈਸ਼ਲ ਇਹਨਾਂ ਨੂੰ ਬੁਲਾਇਆ ਗਿਆ। ਜਿੰਨੇ ਵੀ ਆਏ ਨੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੋ ਮੈਂ ਪ੍ਰਿੰਸੀਪਲ ਸਾਹਿਬ ਔਰ ਮੁੱਖ ਮਹਿਮਾਨ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਲੋਹੜੀ ਦੀ ਰਸਮ ਜਿਹੜੀ ਹੈ ਉਹ ਸ਼ੁਰੂ ਕਰਨ।